ਰੀਸੈਂਟ ਪਾਸ ਤੇ ਵਿੱਚ ਸਾਨੂੰ ਇੱਕ ਇਨਸੀਡੈਂਟ ਰਿਪੋਰਟ ਹੋਇਆ ਸੀ ਪੁਲਿਸ ਸਟੇਸ਼ਨ ਸਦਰ ਦੇ ਵਿੱਚ ਜਿਹਦੇ ਵਿੱਚ ਕੀ ਕੰਪਲੇਨੈਂਟ ਨੇ ਸਾਨੂੰ ਦੱਸਿਆ ਕਿਉਂਕਿ ਕੰਪਲੇਨੈਂਟ ਦਾ ਨਾਮ ਹੈ ਲਵਿਨਾ ਵਾਈਫ ਆਫ ਸ਼ੁਭਮ ਸ਼ਰਮਾ ਰੈਜ਼ੀਡੈਂਟਸ ਆਫ ਗਲੀ ਨੰਬਰ 1 ਜਵਾਹਰਨਗਰ ਪਟਾਲਾ ਰੋਡ ਅੰਮ੍ਰਿਤਸਰ ਉਹਨਾਂ ਨੇ ਸਾਨੂੰ ਦੱਸਿਆ ਕਿ ਜਦੋਂ ਉਹ ਬਾਜ਼ਾਰ ਤੋਂ ਕੁਝ ਲੈ ਕੇ ਖਰੀਦ ਕੇ ਆਪਣੇ ਘਰ ਵੱਲ ਨੂੰ ਜਾ ਰਹੇ ਸਨ ਤੇ ਉਹਦੇ ਡਿਊਰਿੰਗ ਦੈਟ ਟਾਈਮ ਦੋ ਐਕਿਊਜ਼ ਜਿਹੜੇ ਸੀਗੇ ਬਾਈਕ ਤੇ ਸਵਾਰ ਹੋ ਕੇ ਆਏ ਤੇ ਉਹਨਾਂ ਦੀ ਚੇਨ ਸਨੈਚ ਕਰਕੇ ਲੈ ਗਏ ਤੇ ਤੁਰੰਤ ਤੇ ਤੇ ਕਾਰਵਾਈ ਕਰਦੇ ਹੋਏ ਪੁਲਿਸ ਸਟੇਸ਼ਨ ਸਦਰ ਨੇ ਐਫ ਆਈ ਆਰ ਰਜਿਸਟਰ ਕੀਤੀ 228/2025 ਮੈਂ ਤੁਹਾਨੂੰ ਦੱਸਣਾ ਚਾਹਾਂਗਾ ਕਿ ਇਹਦੇ ਵਿੱਚ ਸਾਨੂੰ ਇੱਕ ਬੜੀ ਵੱਡੀ ਕਾਮਯਾਬੀ ਮਿਲੀ ਹੈ ਅੰਡਰ ਦ ਗਾਈਡੈਂਸ ਆਫ ਔਨਰੇਬਲ ਸੀਪੀ ਅੰਮ੍ਰਿਤ ਸਰ ਸਾਡੀ ਟੀਮਸ ਨੇ ਵਧੀਆ ਪਰਫਾਰਮ ਕਰਦੇ ਹੋਏ ਇਸ ਚੀਜ਼ ਨੂੰ ਟ੍ਰੇਸ ਕਰਦੇ ਹੋਏ ਐਂਡ ਟਰੈਕ ਕਰਦੇ ਹੋਏ ਐਕਿਊਜ਼ ਨੂੰ ਅਰੈਸਟ ਕੀਤਾ ਇਹਦੇ ਵਿੱਚ ਅਸੀਂ ਦੋ ਐਕਿਊਜ਼ ਤੇ ਅਰੈਸਟ ਇਫੈਕਟ ਕੀਤੀ ਹੈ ਫਸਟ ਆਫ ਆਲ ਗੁਰਵਿੰਦਰ ਸਿੰਘ ਐਲੀਅਸ ਰਵੀ son of ਸੁਖਚੰਦ ਸਿੰਘ ਜਿਹੜਾ ਕਿ ਟੂਥ ਸਾਹਿਬ ਗੁਰਦੁਆਰਾ ਤੇ ਕੋਲ ਰਹਿੰਦਾ ਸੁਲਤਾਨਪੁਰ ਰੋਡ ਤੇ ਤੇ ਦੂਜਾ ਲਫੀਤ ਸਿੰਘ son of ਰਣਜੋਤ ਸਿੰਘ ਇਹ ਵੀ ਸੇਮ ਏਰੀਆ ਸੁਲਤਾਨਪੁਰ ਦੇ ਏਰੀਆ ਤੇ ਰਹਿੰਦੇ ਆ ਇਹਦੇ ਥ्रू ਅਸੀਂ ਫਾਲੋ ਕਰਦੇ ਹੋਏ ਅਮਰੀਕ ਸਿੰਘ ਐਲੀਅਸ ਚਿੰਦਾ ਜਿਹੜਾ ਕਿ ਜੁਵਲਰ ਸੀ ਜਿਨ੍ਹਾਂ ਨੂੰ ਇਹਨਾਂ ਨੇ ਵੇਚਿਆ ਆ ਕੇ ਉਹਨੂੰ ਵੀ ਅਸੀਂ ਐਪਰੀਹੈਂਡ ਕਰਕੇ ਉਹਦੇ ਤੇ ਵੀ ਅਸੀਂ ਅਰੈਸਟ ਇਫੈਕਟ ਕੀਤੀ ਮੈਂ ਤੁਹਾਨੂੰ ਦੱਸਣਾ ਚਾਹਾਂਗਾ ਕਿ ਜਿਹੜੇ ਅਕਿਊਜ਼ਡ ਹੈਗੇ ਦੋਨੋਂ ਗੁਰਵਿੰਦਰ ਸਿੰਘ ਤੇ ਲਫੀਤ ਸਿੰਘ ਇਹਨਾਂ ਦੇ ਉੱਤੇ ਓਲਰੈਡੀ thefts ਤੇ preventative action ਦੇ ਪਹਿਲਾਂ ਵੀ ਪਰਚੇ ਹਨ ਤੇ ਅਸੀਂ ਤੁਹਾਨੂੰ ਅਸ਼ੋਰ ਕਰਨਾ ਚਾਹੁੰਦੇ ਹਾਂ ਕਿ ਅਸੀਂ ਵੀ ਆਰ ਆਲਵੇਸ ਰੈਡੀ ਐਂਡ ਆਲਵੇਸ ਇਨ ਪੋਜੀਸ਼ਨ ਟੂ ਕੀਪ ਦਾ ਐਂਡ ਮੇਨਟੇਨ ਦਾ ਲਾਅ ਐਂਡ ਆਰਡਰ ਸਿਚੁਏਸ਼ਨ ਇਨ ਦਾ ਡਿਸਟ੍ਰਿਕਟ ਐਂਡ ਤੁਹਾਡੀ ਸੇਫਟੀ ਐਂਡ ਸਿਕਿਉਰਿਟੀ ਲਈ ਅਸੀਂ ਵਚਨਬੱਧ ਹਾਂ ਥੈਂਕ ਯੂ